ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ। ਮੈਂ ਤੁਹਾਡਾ ਵੀਰ bagha johal, Bhajpa Jila SC morcha general secretary. ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਦੇ ਕੋਨੇ-ਕੋਨੇ ਵਿੱਚ ਸਭ ਲਈ ਖੁਸ਼ਖਬਰੀ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ, ਚਾਹੇ ਉਹ ਸ਼ਹਿਰ ਹੈ, ਚਾਹੇ ਉਹ ਪਿੰਡ ਹੈ, ਹਰ ਕੋਨੇ-ਕੋਨੇ ਦੇ ਵਿੱਚ, ਪੰਜਾਬ ਦੇ ਹਰ ਪਿੰਡ ਦੇ ਵਿੱਚ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਕਿ ਜੋ ਆਯੁਸ਼ਮਾਨ ਕਾਰਡ ਹੋਵੇ, ਚਾਹੇ ਉਹ ਜੇ ਫਾਰਮ ਹੋਵੇ ਕਿਸਾਨੀ ਭਾਈਚਾਰੇ ਵਾਸਤੇ, ਚਾਹੇ ਉਹ ਆਧਾਰ ਕਾਰਡ ਹੋਵੇ, ਚਾਹੇ ਉਹ ਕੋਈ ਲੋਨ ਸੰਬੰਧੀ ਇੱਦਾਂ ਦੀ ਵੈਸੇ ਚੀਜ਼ ਹੋਵੇ ਕੋਈ, ਉਹ ਹਰ ਚੀਜ਼ ਮੌਕੇ ਤੇ ਮੁਹੱਈਆ ਕਰਾਈ ਜਾ ਰਹੀ ਹੈ, ਜੋ ਕਿ ਜੋ ਲੋਕ ਬਾਹਰ ਨਹੀਂ ਜਾ ਸਕਦੇ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੁਵਿਧਾ ਸੈਂਟਰ ਹੈ, ਜਾਣਾ ਪੈਂਦਾ ਹੈ, ਪਰ ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਔਰ ਪਿੰਡਾਂ ਦੇ ਹਰ ਪਿੰਡ ਪਿੰਡ ਵਿੱਚ, ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਨੇ, ਜੋ ਕਿ ਫ੍ਰੀ ਆਫ ਕੋਸਟ ਹੈ, ਕੋਈ ਪੈਸਾ ਨਹੀਂ ਭਾਰਤੀ ਜਨਤਾ ਪਾਰਟੀ ਵੱਲੋਂ। ਤੇ ਮੈਂ ਪੂਰੇ ਪੰਜਾਬ ਦੇ ਪਿੰਡ ਵਾਸੀਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਇਸ ਤੁਹਾਡੇ ਪਿੰਡਾਂ ਦੇ ਵਿੱਚ ਲੱਗੇ ਹੋਏ ਕੈਂਪਾਂ ਦਾ ਪੂਰੇ ਭਾਰਤ ਵਾਸੀ, ਪੂਰੇ ਪੰਜਾਬ ਵਾਸੀ ਇਸ ਕੈਂਪ ਦਾ ਲਾਭ ਲੈਣ ਤੇ ਜੋ ਵੀ ਤੁਹਾਨੂੰ ਚੀਜ਼ ਜ਼ਰੂਰਤ ਹੈ, ਚਾਹੇ ਉਹ ਆਧਾਰ ਕਾਰਡ ਹੈ, ਚਾਹੇ ਉਹ ਆਯੁਸ਼ਮਾਨ ਕਾਰਡ ਹੈ, ਜੇ ਫਾਰਮ ਹੈ, ਉੱਥੇ ਅਗਰ ਕੋਈ ਸਾਡਾ ਕੋਈ ਭੈਣ ਭਰਾ ਕੋਈ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਸੁਝਾਅ ਵੀ ਦਿੱਤੇ ਜਾਣਗੇ, ਲੋਨ ਮੁਹੱਈਆ ਵੀ, ਲੋਨ ਦੇ ਅਗੇਂਸਟ ਵੀ ਦੱਸਿਆ ਜਾਵੇਗਾ। ਜਿਵੇਂ ਕਿ ਲੇਡੀਜ਼ ਹੋ ਗਈ, ਬੁਟੀਕ ਵਾਸਤੇ ਉਹਨਾਂ ਨੂੰ ਇੱਕ ਕਿੱਟਾਂ ਵੀ ਦਿੱਤੀਆਂ ਜਾਣਗੀਆਂ। ਤੇ ਜੋ ਲੋੜਵੰਦ ਹੈ ਤਾਂ ਜ਼ਰੂਰ ਮੇਰੇ ਵੀਰ, ਮੇਰੇ ਜੋ ਸਾਡੇ ਪਿੰਡਾਂ ਦੇ ਵਿੱਚ ਲਾਗੇ ਲਾਗੇ ਰਹਿੰਦੇ ਹੈ, ਉਹ ਇਸ ਕੈਂਪ ਦਾ ਜ਼ਰੂਰ ਫਾਇਦਾ ਉਠਾਉਣ, ਜੋ ਕਿ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋ ਸਕਣ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਾ ਪਵੇ। ਚਾਹੇ ਮੈਂ ਫਿਰ ਤੋਂ ਕਹਿਣਾ, ਚਾਹੇ ਉਹ ਆਯੁਸ਼ਮਾਨ ਕਾਰਡ ਹੈ, ਚਾਹੇ ਉਹ ਆਧਾਰ ਕਾਰਡ ਹੈ, ਚਾਹੇ ਕੋਈ ਵੀ, ਚਾਹੇ ਸਾਡੇ ਕਿਸਾਨੀ ਭਾਈਚਾਰੇ ਲਈ ਹੈ, ਬਹੁਤ ਹੀ ਵਧੀਆ ਹੈ।
ਹੋਰ ਵੀ ਜਿਵੇਂ ਕਿ ਬਾਲਿਆਂ ਦੀ ਛੱਤਾਂ ਦੇ ਫਾਰਮ ਹੈ, ਜੋ ਕਿ ਮੌਕੇ ਤੇ ਹੀ ਭਰ ਕੇ ਭਰੇ ਜਾਣਗੇ। ਤੇ ਜ਼ਰੂਰ ਇਸ ਕੈਂਪ ਦੇ ਵਿੱਚ ਹਿੱਸਾ ਲੈਣ, ਚਾਹੇ ਕਿਸੇ ਵੀ ਪਿੰਡ ਲੱਗਦਾ ਹੋਵੇ। ਆਪਣੇ ਆਪਣੇ ਮੇਰੇ ਵੀਰ ਜਿੱਥੇ ਵੀ ਕੈਂਪ ਲੱਗਦਾ ਹੋਵੇ, ਉਸ ਕੈਂਪ ਦੇ ਵਿੱਚ ਹਿੱਸਾ ਲੈ ਕੇ ਲਾਭ ਉਠਾਓ ਤੇ ਆਪਣੇ ਆਪਣੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਜੋ ਕਿ ਜ਼ਰੂਰ ਪਹੁੰਚੋ। ਨਮਸਕਾਰ ਜੀ, ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਨਮਸਕਾਰ ਜੀ।